ਮੇਰਾ ਨਾਮ ਵੀਰਪਾਲ ਕੌਰ ਹੈ। ਇਹ ਜੋ ਪੰਜਾਬ ਸਰਕਾਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਪੱਕੇ ਮ- ਅਧਿਆਪਕਾਂ ਨੂੰ, ਕ- ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਦੇ ਆਰਡਰ ਦਿੱਤੇ ਸੀਗੇ, ਉਹ ਅਧਿਆਪਕ ਇਹ ਇਹ ਸ਼ੋਸ਼ਾ ਨਿਕਲਿਆ, ਇਹ ਧੋਖਾ ਨਿਕਲਿਆ ਸਾਡੇ ਨਾਲ। ਸਾਡੇ ਸਾਨੂੰ ਇੱਕ ਤਨਖਾਹ ਵਾਧਾ ਦੇ ਕੇ ਸਰਕਾਰ ਆਪਦਾ ਪੱਲਾ ਛਡਾਉਣਾ ਚਾਹੁੰਦੀ ਸੀ। ਅਸੀਂ ਕੱਚੇ ਅਧਿਆਪਕ ਇੱਥੇ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਲੋਕਾਂ ਨੂੰ ਦੱਸਣ ਆਏ ਆ ਵੀ ਪੰਜਾਬ ਸਰਕਾਰ ਬਹੁਤ ਵੱਡੇ ਹੀ ਧੋਖੇਬਾਜ਼ ਹੈ, ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਇਹਨਾਂ ਨੇ। ਸਾਡੀ ਗੱਲਬਾਤ ਨਹੀਂ ਸੁਣੀ ਇਹਨਾਂ ਨੇ, ਹਜੇ ਤੱਕ ਨਹੀਂ ਸੁਣੀ। ਅਸੀਂ ਇੱਥੋਂ ਦੇ ਲੋਕਾਂ ਨੂੰ ਜਾਗਰੂਕ ਕਰਕੇ ਗਏ ਆ। ਅਗਲੀਆਂ ਜਿਮਨੀ ਚੋਣਾਂ ਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ, ਜਿਹੜਾ ਪੰਜਾਬ ਦੇ ਵਿੱਚ ਬਦਲਾਅ ਦੇ ਨਾਂ ਤੇ ਇਹਨਾਂ ਨੇ ਵੋਟਾਂ ਠੱਗੀਆਂ ਸੀ ਸਾਡੇ ਤੋਂ। ਅਸੀਂ ਇਹਨਾਂ ਨੂੰ ਕਹਿਣ ਆਏ ਆ ਵੀ ਅਗਲਾ ਅਗਲਾ ਧੋਖਾ ਤੁਸੀਂ ਨਾ ਖਾ ਲਿਓ। ਤੇ ਅਸੀਂ ਇੱਥੋਂ ਉੱਠ ਕੇ ਹੁਣ ਕੱਚੇ ਅਧਿਆਪਕ ਇਹ ਅਜੇ ਅਸੀਂ ਅੱਗੇ ਜਾ ਕੇ ਇੱਥੋਂ ਦੇ ਉਮੀਦਵਾਰ ਦੀ ਕੋਠੀ ਦੇ ਅੱਗੇ ਬੈਠਣ ਲੱਗੇ ਆ। ਅਸੀਂ ਇਹ ਇੱਥੋਂ ਲੋਕਾਂ ਨੂੰ ਦੱਸ ਕੇ ਜਾਵਾਂਗੇ ਕਿ ਇਹ ਅਧਿਆਪਕ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੁੰਝਾ ਫੇਰਾਂਗੇ ਇਹਨਾਂ ਦੇ, ਇਹਨਾਂ ਦੀਆਂ ਵੋਟਾਂ ਦਾ। ਘਰ ਘਰ ਜਾਵਾਂਗੇ ਇਸੇ ਝਾੜੂ ਦੇ ਨਾਲ, ਜਿਹੜੀਆਂ ਇਹ ਵੋਟਾਂ ਮੰਗਦੇ ਆ, ਇਸੇ ਝਾੜੂ ਦੇ ਨਾਲ ਇਹਨਾਂ ਦੀਆਂ ਵੋਟਾਂ ਦਾ ਹੁੰਝਾ ਫੇਰ ਕੇ ਜਾਵਾਂਗੇ। ਪੰਜਾਬ ਸਰਕਾਰ ਨੂੰ ਦੱਸਾਂਗੇ ਵੀ ਕੱਚੇ ਅਧਿਆਪਕ ਹੁੰਦੇ ਕੀ ਹੈ।
ਅਸੀਂ ਸਪੈਸ਼ਲ ਕੈਡਰ ਅਧਿਆਪਕ ਯੂਨੀਅਨ ਪੰਜਾਬ ਤੋਂ ਸਟੇਟ ਕਮੇਟੀ ਬਣੀ ਹੋਈ, ਉਹਨਾਂ ਦੇ ਮੈਂਬਰ ਹਾਂ। ਅੱਜ ਤਰਨਤਾਰਨ ਵਿਖੇ ਧਰਨਾ ਲਗਾਇਆ ਗਿਆ ਸੀ। ਇਹ ਅੱਜ ਤੋਂ ਤੁਸੀਂ ਦੋ ਸਾਲ ਪਹਿਲਾਂ ਚੈੱਕ ਕਰੋ, ਹੋਰਡਿੰਗ ਬੋਰਡ ਚੈੱਕ ਕਰੋ, ਅਖਬਾਰਾਂ ਚੈੱਕ ਕਰੋ, ਉਹਦੇ ਵਿੱਚ ਬੜੇ ਵੱਡੇ ਵੱਡੇ ਅੱਖਰਾਂ ਦੇ ਵਿੱਚ ਅ, ਬਿਆਨ ਦਿੱਤੇ ਗਏ ਸੀ ਕਿ ਕੱਚੇ ਮੁਲਾਜ਼ਮ ਪੱਕੇ ਕੀਤੇ ਗਏ, ਪਰ ਅੱਜ ਉਹ ਕੱਚੇ ਮੁਲਾਜ਼ਮ ਇਹ ਸਾਰੇ ਕੱਚੇ ਦੇ ਕੱਚੇ ਹੀ ਹਨ। ਉਹ ਸਰਕਾਰ ਨੇ ਕਾਗਜ਼ਾਂ 'ਚ ਪੱਕੇ ਕੀਤੇ, ਹੋਰਡਿੰਗ ਬੋਰਡਾਂ ਤੇ ਕੱਪ- ਪੱਕੇ ਕੀਤੇ, ਉਹੀ ਅਖਬਾਰਾਂ 'ਚ ਪੱਕੇ ਕੀਤੇ, ਪਰ ਦੋ ਸਾਲ ਬੀਤਣ ਦੇ ਬਾਵਜੂਦ ਅੱਜ ਨਾ ਮੁੱਖ ਮੰਤਰੀ ਦਾ ਪੈਨ ਕੱਚੇ ਅਧਿਆਪਕਾਂ ਲਈ ਚੱਲ ਰਿਹਾ, ਨਾ ਤਾਂ ਕੀ ਆਮ ਪਬਲਿਕ ਲਈ ਚੱਲ ਰਿਹਾ। ਅਸੀਂ ਅੱਜ ਵੀ ਮੁੱਖ ਮੰਤਰੀ ਸਾਹਿਬ ਦਾ ਇੱਥੇ ਦੌਰਾ ਸੀ, ਅਸੀਂ ਉਹਨਾਂ ਨੂੰ ਬੇਨਤੀ ਕਰਨ ਆਏ ਸੀ ਕਿ ਸਾਡੇ ਨਾਲ ਬੈਠ ਕੇ ਗੱਲਬਾਤ ਕਰੋ, ਅਸੀਂ ਪੇ ਸਕੇਲ ਦੀ ਮੰਗ ਕਰਦੇ ਹਾਂ, ਪਰ ਅੱਜ ਮੁੱਖ ਮੰਤਰੀ ਸਾਹਿਬ ਤੇ ਛੱਡੋ, ਪ੍ਰਸ਼ਾਸਨ ਤੱਕ ਨੇ ਇੱਥੋਂ ਦੀ ਸਾਡੀ ਸਾਰ ਨਹੀਂ ਲਈ।